ਜਿਹੜੇ ਲੜਕੇ ਨੇ ਉਹ ਸਮਾਨ ਪਕੜਿਆ ਸੀਗਾ, 2 ਘੰਟੇ ਬਾਅਦ ਉਹਨੂੰ ਫੜਨ ਆ ਗਏ।
ਮਤਲਬ ਜਿਹਨੇ ਸਮਾਨ ਫੜਿਆ ਉਹਨੂੰ ਪੁਲਿਸ ਫੜ ਕੇ
ਉਹਨੂੰ ਫੜਨ ਨੂੰ ਆ ਗਈ ਪੁਲਿਸ। ਜਮਾ ਹੀ ਹਨੇਰਾ ਇੱਥੇ। ਉਹਨਾਂ ਦੇ ਵਰਦੀ 'ਚ ਉਹਨਾਂ ਦੇ ਵਰਕਰ ਬਣੇ ਬੈਠੇ।
ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਧੱਕਾ ਕਰ ਦੋ ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਉਹ ਅੰਦਰੋਂ ਸ਼ੀਸ਼ਾ ਲਾ ਲਿਆ ਉਹਨੇ ਨਾਲੇ ਲਾਈਵ ਕਰਤਾ। ਅੰਦਰੋਂ ਸ਼ੀਸ਼ਾ ਲਾ ਕੇ ਵੀ ਮੈਨੂੰ ਫੜਨ ਆਏ ਆ। ਉਹ ਕਹਿੰਦੇ ਬੂਹਾ ਖੋਲ, ਉਹਨੇ ਬੂਹਾ ਨਹੀਂ ਖੋਲਿਆ। ਫਿਰ ਉਹ ਖੜਕਾਇਆ ਬੂਹਾ ਨੇ, ਤੋੜਨ ਦੀ ਵੀ ਕੋਸ਼ਿਸ਼ ਕੀਤੀ ਆ ਵੀ ਦਰਵਾਜ਼ੇ ਨੂੰ ਤੋੜ ਦਈਏ।
ਧੱਕਾ ਹੀ ਕਰਦੇ ਪਏ ਆ ਗਰੀਬਾਂ ਨਾਲ। ਕਿਉਂ ਕਰਦੇ ਪਏ ਧੱਕਾ? ਇਹ ਨਾ ਕਰਨੇ ਧੱਕਾ। ਹਾਲੇ ਤੇ ਪਾਰਟੀ ਬਣੀ ਵੀ ਨਹੀਂ, ਪਹਿਲਾਂ ਹੀ ਆਖਰ ਚੱਕ ਲਈ ਇਹਨਾਂ ਨੇ।
ਆਮ ਲੋਕਾਂ ਨੇ ਅਸੀਂ ਨਹੀਂ ਧੱਕਾ ਕਰਦੇ।
ਹਾਂ, ਐਵੇਂ ਨਹੀਂ ਕਰਦੇ ਧੱਕਾ, ਧੱਕਾ ਹੀ ਹੁੰਦਾ ਵਾ। ਮੇਰੇ ਭਤੀਜਾ ਧੱਕਾ ਜਿਹਨੂੰ ਲੈ ਕੇ ਚੱਲੇ ਈ।
ਉਹ ਜੇ ਤੁਸੀਂ ਪਹਿਲੇ ਹੀ ਕੰਮ ਵਧੀਆ ਕੀਤਾ ਹੋਵੇ, ਤੁਹਾਨੂੰ ਸੂਟ ਰਾਸ਼ਨ ਵੰਡਣ ਦੀ ਨੌਬਤ ਹੀ ਨਾ ਆਉਂਦੀ। 3 ਸਾਲ ਤੁਸੀਂ ਸਰਕਾਰ ਚਲਾਈ ਹੈ, ਤੁਸੀਂ ਉਸ ਵੇਲੇ ਜੇ ਚੰਗੇ ਕੰਮ ਕੀਤੇ ਹੋ, ਤੁਹਾਨੂੰ ਅਜੇ 5-500 ਰੁਪਏ ਰਾਸ਼ਨ ਵੰਡਣ ਦੀ ਲੋੜ ਨਾ ਪੈਂਦੀ।
ਡਰ ਲੱਗਣ ਲੱਗ ਗਿਆ ਵਾ ਕਿ ਇੱਕ ਆਸ਼ੂ ਤਿੰਨ ਸਟੇਟਾਂ ਤੇ 92 ਐਮਐਲਏ ਤੇ ਭਾਰੀ ਪੈ ਗਿਆ ਹੋਇਆ ਵਾ। ਇਹਦੇ ਮਨ ਚ ਕੱਲੇ ਇਹ ਸਾਰੇ ਆਸ਼ੂ ਆ, ਸਾਰੇ ਆਸ਼ੂ ਬਣੇ, ਕਿਹੜੇ ਕਿਹੜੇ ਆਸ਼ੂ ਨੂੰ ਢਾਲੂਗੇ?
ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ, ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ ਹੈ।
ਵਾਪਰਿਆ ਤੇ ਤੁਸੀਂ ਪਹਿਲਾਂ ਆਏ ਸੀਗੇ, ਸਭ ਤੋਂ ਪਹਿਲਾਂ ਪਹੁੰਚੇ। ਜਿਹੜੇ ਲੜਕੇ ਨੇ ਉਹ ਸਮਾਨ ਪਕੜਿਆ ਸੀਗਾ, ਮੈਂ ਵੀ ਤੁਹਾਡੇ ਤੋਂ ਬਾਅਦ ਪਹੁੰਚਿਆ ਸੀਗਾ, ਤੁਸੀਂ ਪਹਿਲਾਂ ਪਹੁੰਚੇ ਹੋਏ ਸੀ। ਉਸ ਲੜਕੇ ਉਦੋਂ ਆਪਾਂ ਕਿੰਨਾ 1 ਘੰਟਾ ਖੜੇ ਰਹੇ, ਕੋਈ ਪੁਲਿਸ ਵਾਲਾ ਨਹੀਂ ਆਇਆ। ਤੇ ਜਿਹੜੇ ਲੜਕੇ ਨੇ ਫੜਿਆ ਸੀਗਾ, 2 ਘੰਟੇ ਬਾਅਦ ਉਹਨੂੰ ਫੜਨ ਆ ਗਏ।
ਮਤਲਬ ਜਿਹਨੇ ਸਮਾਨ ਫੜਿਆ ਉਹਨੂੰ ਪੁਲਿਸ ਫੜ ਕੇ
ਉਹਨੂੰ ਫੜਨ ਨੂੰ ਆ ਗਈ ਪੁਲਿਸ। ਜਮਾ ਹੀ ਹਨੇਰਾ ਇੱਥੇ। ਉਹਨਾਂ ਦੇ ਵਰਦੀ 'ਚ ਉਹਨਾਂ ਦੇ ਵਰਕਰ ਬਣੇ ਬੈਠੇ ਆ।
ਮਤਲਬ ਪੁਲਿਸ ਆਮ ਆਦਮੀ ਪਾਰਟੀ ਦੇ ਵਰਕਰ ਦਾ ਰੋਲ ਅਦਾ ਕਰ ਰਹੀ ਤੁਹਾਡਾ?
ਰੋਲ ਉਹਨਾਂ ਦਾ ਹੀ। ਤੇ ਹੁਣ ਲਿਖਣਗੇ ਸਾਰਿਆਂ ਦੇ ਖਿਲਾਫ ਕੰਪਲੇਂਟਾਂ ਤੇ ਰਾਤਾਂ ਨੂੰ ਇਹਨਾਂ ਨੂੰ ਚੱਕਣਗੇ ਵੀ ਸਵੇਰੇ ਇਲੈਕਸ਼ਨ 'ਚ ਕੋਈ ਨਾ ਰਵੇ। ਇਹ ਕੰਮ ਹੈ ਇਹਨਾਂ ਦਾ ਪੁਲਿਸ ਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਕੋਈ ਤੜਕੇ ਆਸ਼ੂ ਦਾ ਝੋਲਾ ਹੀ ਨਾ ਚੱਕੇ, ਇਹ ਕੰਮ ਹੋ ਜਾਣਾ।
ਇਹੀ ਕੰਮ ਕਰਨ ਤੇ ਲੱਗੇ ਹੋਏ ਆ, ਪਰ ਮੁੱਕਦੇ ਨਹੀਂ, ਇੱਥੇ ਝੋਲਾ ਚੱਕਣ ਵਾਲੇ ਬੜੇ।
ਇੱਕ ਵਜ੍ਹਾ ਕੀ?
ਆਸ਼ੂ ਨੂੰ ਵੀ ਅੰਦਰ ਕਰ ਦੇਣ ਤਾਂ ਵੀ ਇਲੈਕਸ਼ਨ ਲੜਿਆ ਜਾਏਗਾ।
ਵਜ੍ਹਾ ਕੀ ਮੰਨਦੇ ਹੋ? ਸੱਤਾ ਹੈ, ਸਰਕਾਰ ਹੈ, ਸਭ ਕੁਝ ਹੈ, ਫਿਰ ਵੀ
ਘਬਰਾਏ ਬੈਠੇ ਆ, ਘਬਰਾਏ ਬੈਠੇ ਆ।
ਵਜ੍ਹਾ ਕੀ ਮੰਨਦੇ ਹੋ?
ਭਾਜੀ, ਸਾਡੇ ਕਾਂਗਰਸ ਦਾ ਵਰਕਰ ਇੱਕ ਕਿਸੇ ਨੂੰ ਉਹਨੂੰ ਸਕੂਟਰ ਤੇ ਰਾਸ਼ਨ ਵੰਡਣ ਨੂੰ ਫੜਿਆ, 2 ਘੰਟੇ ਬਾਅਦ ਜਿਹੜਾ ਕੰਪਲੇਂਟਡ ਸੀ ਉਹਨੂੰ ਚੱਕਣ ਆ ਗਈ ਪੁਲਿਸ। ਤੇ ਉਸ ਦਰਮਿਆਨ ਆਸ਼ੂ ਜੀ ਇੱਥੇ ਮੌਕੇ ਤੇ ਪਹੁੰਚ ਗਏ। ਹਜੇ ਤੱਕ ਉਹ ਮੁੰਡੇ ਦਾ ਸਾਨੂੰ ਪਤਾ ਨਹੀਂ ਲੱਗਿਆ ਵੀ ਉਹ ਉੱਥੇ ਲੈ ਗਏ ਜਾਂ ਨਹੀਂ ਲੈ ਗਏ। ਇਹ ਕੱਲ ਰਾਤ ਵੀ ਰਾਸ਼ਨ ਵੰਡਦੇ ਸੀਗਾ ਅਸ਼ੋਕ ਨਗਰ, ਉੱਥੇ ਮਮਤਾ ਭਾਬੀ ਨੇ ਉਹਨੂੰ ਮੌਕੇ ਤੇ ਫੜਿਆ ਆ। ਹੁਣ ਥੋੜ੍ਹੀ ਦੇਰ ਪਹਿਲੇ ਵੀ ਚੱਲ ਰਿਹਾ ਸੀ ਕਿਤੇ ਉਹ 5-5 5-5 ਮੀਟਰ ਦੇ ਸੂਟ, ਲੇਡੀ ਸੂਟ ਵੰਡਦੇ। ਉਹ ਜੇ ਤੁਸੀਂ ਕੰਜਰੋ ਪਹਿਲੇ ਹੀ ਕੰਮ ਵਧੀਆ ਕੀਤਾ ਹੋਵੇ, ਤੁਹਾਨੂੰ ਸੂਟ ਰਾਸ਼ਨ ਵੰਡਣ ਦੀ ਨੌਬਤ ਹੀ ਨਾ ਆਉਂਦੀ। 3 ਸਾਲ ਤੁਸੀਂ ਸਰਕਾਰ ਚਲਾਈ ਹੈ, ਤੁਸੀਂ ਉਸ ਵੇਲੇ ਜੇ ਚੰਗੇ ਕੰਮ ਕੀਤੇ ਹੋ, ਤੁਹਾਨੂੰ ਅਜੇ 5-500 ਰੁਪਏ ਰਾਸ਼ਨ ਵੰਡਣ ਦੀ ਲੋੜ ਨਾ ਪੈਂਦੀ। ਔਰ ਮੈਂ ਪਬਲਿਕ ਅੱਗੇ ਹੱਥ ਜੋੜ ਬੇਨਤੀ ਕਰਾਂਗਾ, ਆ ਇੱਕ ਦਿਨ ਦਾ 2 ਦਿਨ ਦਾ ਰਾਸ਼ਨ ਲੈ ਕੇ ਆਪਣੀ ਆਉਣ ਵਾਲੀ ਪਨੀਰੀ ਦਾ ਉਹਨਾਂ ਦਾ ਬੇੜਾ ਗਰਕ ਨਾ ਕਰੋ। ਇਹਨਾਂ ਪ੍ਰਵਾਸੀਆਂ ਨੂੰ ਵਾਪਸ ਇਹਨਾਂ ਦੇ ਪ੍ਰਵਾਸੀ ਉੱਥੇ ਹੀ ਭੇਜੋ, ਦਿੱਲੀ ਜਾਣ, ਇਹ ਦਿੱਲੀੋਂ ਆਏ ਸੀਗੇ, ਸਾਡੇ ਪੰਜਾਬ ਦਾ ਬੇੜਾ ਗਰਕ ਨਾ ਕਰਨ।
ਕੀ ਦੱਸਿਆ ਕਾਰਨ, ਕੀ ਦੱਸਿਆ, ਕਿਉਂ ਚੁੱਕਿਆ, ਕਿਉਂ ਚੁੱਕਿਆ ਪੁਲਿਸ ਨੇ, ਕਾਰਨ?
ਉਹ ਐਡਮਿਸ ਸਰਕਾਰ ਆਮ ਆਦਮੀ ਪਾਰਟੀ ਦੀ, ਪੁਲਿਸ ਵੀ ਇਸ ਵੇਲੇ ਇਹਨਾਂ ਦੀ ਹੈ। ਕੱਲ ਵੀ ਅਸੀਂ ਰੋਡ ਸ਼ੋਅ ਕੱਢ ਰਹੇ ਸੀਗੇ ਘੁਮਾਰ ਮੰਡੀ, ਸਾਡਾ ਰੋਡ ਸ਼ੋਅ ਜਾ ਰਿਹਾ, ਉਹਨਾਂ ਨਾਲ ਚਾਰ ਗੱਡੀਆਂ ਸਿਰਫ ਸਿਸੋਦੀਆ, ਅਮਨ ਅਰੋੜਾ, ਸੰਜੀਵ ਅਰੋੜਾ, ਪਿੱਛੇ ਤਿੰਨ ਚਾਰ ਗੱਡੀਆਂ ਹੋਰ ਹੋਣੀਆਂ, ਬਾਕੀ ਸਾਰੀ ਦੀ ਸਾਰੀ ਪੰਜਾਬ ਪੁਲਿਸ ਇਹਨਾਂ ਨਾਲ ਲੱਗੀ ਹੋਈ ਸੀ।
ਪੁਲਿਸ ਆਪਣੀ ਨੌਕਰੀ ਛੱਡ ਕੇ ਸਰਕਾਰ ਦੀ ਨੌਕਰੀ ਕਰ ਰਹੀ ਹੈ। ਜੇ ਇੰਨਾ ਮਾੜਾ ਟਾਈਮ ਆ ਗਿਆ, ਪੁਲਿਸ ਨੂੰ ਕਹਾ ਸਰਕਾਰ ਦੀ ਨੌਕਰੀ ਕਰ ਲਓ ਤੇ ਲੋਕਾਂ ਦੀ ਹਿਫਾਜ਼ਤ ਕਰਨਾ ਛੱਡ ਦਿਓ ਸੀ, ਉਹ ਤੁਹਾਡੇ ਵੱਸ ਦਾ ਨਹੀਂ ਰਿਹਾ। ਇਹ ਸਰਕਾਰਾਂ 1.5 ਸਾਲ ਰਹਿਣੀਆਂ ਵਾ, ਮੁੜ ਕੇ ਸਰਕਾਰਾਂ ਫਿਰ ਬਦਲ ਜਾਣੀਆਂ ਵਾ। ਇਹੀ ਇਲੈਕਸ਼ਨਾਂ ਤੋਂ ਉਹਨਾਂ ਨੂੰ ਡਰ ਲੱਗਣ ਲੱਗ ਗਿਆ ਵਾ ਕਿ ਇੱਕ ਆਸ਼ੂ ਤਿੰਨ ਸਟੇਟਾਂ ਤੇ 92 ਐਮਐਲਏ ਤੇ ਭਾਰੀ ਪੈ ਗਿਆ ਹੋਇਆ ਵਾ। ਇਹਦੇ ਮਨ ਚ ਇਕੱਲੇ ਇੱਥੇ ਸਾਰੇ ਆਸ਼ੂ ਆ, ਸਾਰੇ ਆਸ਼ੂ ਬਣੇ, ਕਿਹੜੇ ਕਿਹੜੇ ਆਸ਼ੂ ਨੂੰ ਢਾਲੂਗੇ? ਅਸੀਂ ਝੋਲਾ ਚੱਕ ਕੇ ਅੱਗੇ ਖੜੇ ਆ।
ਪੁਲਿਸ ਆਪਣੀ ਗੱਡੀਆਂ 'ਚ ਰਾਸ਼ਨ ਵੀ ਪਲੱਸ ਦਾਰੂ ਵੀ, ਉਹ ਵੀ ਸਪਲਾਈ ਕਰ ਰਹੀ ਹੈ। ਸਾਰੀ ਰਾਤ ਲੱਗੀ ਰਹੀ ਹੈ। ਮਮਤਾ ਭਾਬੀ ਨੇ ਕੱਲ ਸਾਡੇ ਸ਼ਾਮ ਨਗਰ ਵਾਰਡ ਨੰਬਰ 73 'ਚ ਫੜਿਆ, ਅੱਜ ਸਵੇਰੇ ਕੈਂਪ 'ਚ ਫੜਿਆ। ਜਿਹੜੇ ਵਰਕਰ ਫੜਾ ਰਹੇ ਆ, ਉਹਨਾਂ ਨੂੰ ਹੀ ਫੜਨ ਆ ਰਹੇ ਆ ਪੁਲਿਸ ਸਾਰਾ।
ਵੀਡੀਓ ਦਿਖਾਣਾ ਭਾਜੀ, ਮੈਂ ਕਿਹੜੀ ਲੇਡੀਜ਼ ਵੀਡੀਓ ਲੈ ਕੇ ਜਾ ਰਹੀ ਹੈ ਵੀਡੀਓ।
ਸਰਕਾਰ ਕਹਿੰਦੀ ਸ਼ਿਕਾਇਤ ਕਰੋ ਜੇ ਕੋਈ ਲੋੜ ਆ, ਚੋਣ ਕਮਿਸ਼ਨ ਕਹਿੰਦੇ ਸ਼ਿਕਾਇਤ ਕਰਦੇ ਆ, ਉਲਟਾ ਤੁਹਾਡੇ ਤੇ।
ਸ਼ਿਕਾਇਤ ਕਰੋ, ਉਲਟਾ ਸਾਡੇ ਵਰਕਰਾਂ ਨੂੰ ਹੀ ਚੱਕਣ ਆ ਜਾਂਦੇ ਆ। ਪਰ ਇਹ ਵਰਕਰ ਡਰਨ ਵਾਲੇ ਨਹੀਂ, ਸਾਰੇ ਹੀ ਆਸ਼ੂ ਬਣ ਕੇ ਇਲੈਕਸ਼ਨ ਲੜ ਰਹੇ ਔਰ ਇਲੈਕਸ਼ਨ ਜਿੱਤਣਗੇ ਵੀ। ਭਾਰਤ ਭੂਸ਼ਣ ਆਸ਼ੂ
ਜਿੰਦਾਬਾਦ।
ਕੀ ਮੰਨਦੇ ਹੋ, ਕਾਹਦੀ ਕਾਹਦੀ ਘਬਰਾਹਟ ਲੱਗਦੀ ਹੈ ਇੰਨੀ?
ਹਾਂਜੀ।
ਕਿਉਂ ਕਿਉਂ ਇਹ ਕਰ ਰਹੇ ਹੈਗੇ ਸਰ, ਮਤਲਬ?
ਉਹਨਾਂ ਨੂੰ ਹਾਰਨ ਦਾ ਜੀ। ਉਹ ਹਾਰੇ ਪਏ ਆ, ਉਹਨਾਂ ਨੂੰ ਡਰ ਆ।
ਉਹ ਤਾਂ ਕਹਿੰਦੇ ਜਿੱਤ ਰਹੇ ਆਂਗੇ।
ਕਿੱਥੋਂ ਜਿੱਤ ਰਹੇ ਆ ਜੀ? ਜੇ ਜਿੱਤ ਰਹੇ ਹੁੰਦੇ ਤਾਂ ਉਹ ਆਸ਼ੂ ਭਾਈ ਨੂੰ ਤਾਂ ਛੱਡੋ, ਆਸ਼ੂ ਭਾਈ ਦੀ ਫੋਟੋ ਤੋਂ ਵੀ ਡਰ ਗਏ ਉਹ, ਜਿਹੜੇ ਪੋਸਟਰ ਫੜਨਾ ਸ਼ੁਰੂ ਕਰਦੇ ਉਹਨਾਂ ਨੇ। ਇਹਦਾ ਮਤਲਬ ਉਹਨਾਂ ਦੀ ਹਾਰ ਹੈਗੀ ਆ। ਪਬਲਿਕ ਆਸ਼ੂ, ਭਾਰਤ ਭੂਸ਼ਣ ਆਸ਼ੂ ਜੀ ਨਾਲ ਹੈ, ਅਸੀਂ ਇਹਨਾਂ ਨਾਲ ਹੈ।
ਪਰਚੇ ਹੀ ਰਾਜਨੀਤੀ ਕਰ ਰਹੇ, ਜਿਹੜੇ ਕਹਿੰਦੇ ਸੀ ਅਸੀਂ ਨਹੀਂ ਕਰਦੇ ਪਰਚੇ ਹੀ ਰਾਜਨੀਤੀ, ਉਹ ਹੋ ਰਹੀ ਆ।
ਹੋ ਰਹੀ ਆ।
ਸਰਕਾਰ ਆਪਣਾ ਹਰ ਉਹ ਹਥਿਆਰ ਵਰਤ ਰਹੀ ਹੈ ਜਿਹਦੇ ਨਾਲ ਸਾਨੂੰ ਕੁੱਟਿਆ ਮਾਰਿਆ ਜਾ ਰਿਹਾ। ਸਰਕਾਰ ਡੰਡ ਭੇਦ ਸਭ ਕੁਝ ਖਰਚ ਰਹੀ ਆ, ਉਹ ਪੈਸਾ ਵੀ ਖਰਚ ਰਹੀ ਆ, ਵੰਡ ਵੀ ਰਹੀ ਆ। ਐਦਾਂ ਨਹੀਂ ਜਿੱਤ ਸਕਦੇ। ਹਰ ਆਮ ਵਰਕਰ ਆਸ਼ੂ ਭਾਜੀ ਦੇ ਨਾਲ ਖੜਾ ਹੈ ਔਰ ਸਾਡੀ ਜਿੱਤ ਪੱਕੀ ਹੈ। ਭਾਰਤ ਭੂਸ਼ਣ ਆਸ਼ੂ ਜਿੰਦਾਬਾਦ।
ਕਦੋਂ ਕਦੋਂ ਚੱਕ ਕੇ ਲੈ ਗਿਆ?
ਹਾਂਜੀ।
ਕਦੋਂ ਕੁ ਲੈ ਗਿਆ ਉਸ ਨੌਜਵਾਨ ਨੂੰ?
ਥੋੜੀ ਦੇਰ ਪਹਿਲੇ ਆਏ, 15-20 ਮਿੰਟ ਪਹਿਲੇ ਦੀ ਗੱਲ ਹੈ ਜੀ।
15-20 ਮਿੰਟ ਪਹਿਲੇ।
ਹਾਂਜੀ।
ਉਹ ਕਿੰਨੀ ਪੁਲਿਸ ਸੀ, ਕੋਈ ਪਤਾ?
6 ਜਣੇ ਸੀ ਪੁਲਿਸ ਵਾਲੇ ਜੀ।
ਠੀਕ ਹੈ, ਕੀ ਕਹਿੰਦੇ ਉਹਨੂੰ, ਕੀ ਕਹਿੰਦੇ ਤੇਰਾ ਕਸੂਰ?
ਉਹ ਅੰਦਰੋਂ ਸ਼ੀਸ਼ਾ ਲਾ ਲਿਆ ਉਹਨੇ, ਉਹਨੇ ਨਾਲੇ ਲਾਈਵ ਕਰਤਾ। ਅੰਦਰੋਂ ਸ਼ੀਸ਼ਾ ਲਾ ਕੇ ਵੀ ਮੈਨੂੰ ਫੜਨ ਆਇਆ। ਉਹ ਕਹਿੰਦੇ ਬੂਹਾ ਖੋਲ, ਉਹਨੇ ਬੂਹਾ ਨਹੀਂ ਖੋਲਿਆ। ਫਿਰ ਉਹ ਖੜਕਾਇਆ ਬੂਹਾ ਨਾਲ, ਤੋੜਨ ਦੀ ਵੀ ਕੋਸ਼ਿਸ਼ ਕੀਤੀ ਆ ਵੀ ਦਰਵਾਜ਼ੇ ਨੂੰ ਤੋੜ ਦਈਏ। ਫਿਰ ਜਿਹੜੇ ਪੁਲਿਸ ਵਾਲੇ ਸੀਗੇ, ਫਿਰ ਉਹ ਹਿਲਾ ਰਿਹਾ ਪੁਲਿਸ ਨੂੰ ਚੰਗੀ, ਪੁਲਿਸ ਨੇ ਹਿਲਾਇਆ ਸ਼ੀਸ਼ੇ ਨੂੰ, ਲੇਕਿਨ ਉਹਨਾਂ ਨੇ ਨਹੀਂ ਖੋਲਿਆ। ਫਿਰ ਉਹਨਾਂ ਨੇ ਆਸ਼ੂ ਭਾਜੀ ਨੂੰ ਫੋਨ ਕਰਤਾ, ਫਿਰ ਆਸ਼ੂ ਭਾਜੀ।
ਕਾਰਨ ਕੀ ਸੀਗਾ ਇਦਾਂ?
ਕਾਰਨ ਵੀ ਉਹਨੇ ਰੋਕਿਆ, ਉਹ ਰਾਸ਼ਨ ਵੰਡ ਰਿਹਾ, ਉਹਨੇ ਲਖਨ ਨੇ ਰੋਕਿਆ, ਇਹੀ ਕਾਰਨ ਹੈ, ਹੋਰ ਕੀ ਕਾਰਨ ਹੈ? ਲਖਨ ਨੇ ਫੜ ਲਿਆ ਉਹਨਾਂ ਨੇ, ਉਹ ਉਲਟਾ ਉਹਨੂੰ ਚੱਕਣ ਆ ਗਿਆ।
ਉਹਨਾਂ ਪੁਲਿਸ ਵਾਲੇ ਭਾਲਿਆ ਕੇਸਰੀ ਵਾਰਨੀ ਉੱਥੇ ਸਾਹਮਣੇ ਸਾਡੇ ਆ, ਕੁਛ ਵੇਚੇ ਨੇ, ਕੁਛ
ਆ ਪਾਰਕ ਦੇ ਗੇਟ ਕੋ ਪੁਲਿਸ ਵਾਲੇ ਬੈਠੇ ਹੋਏ, ਦਿਨੇ ਰਾਤੀ ਬਹਿੰਦੇ ਜੇ।
ਕੀ ਕਰਦੇ ਉੱਥੇ ਬਹਿ ਕੇ?
ਡਿਊਟੀ ਦੇ ਰਹੇ ਆ ਜੀ ਅਸੀਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਡਿਊਟੀ ਕਾਹਦੀ ਦੇ ਰਹੇ ਆ। ਤੇ ਗਲੀ 'ਚ ਗੁੰਡਾਗਰਦੀ ਹੋ ਰਹੀ ਆ ਜਿਹੜੀ ਇਹ ਡਿਊਟੀ ਦੇ ਰਹੇ ਆ।
ਚਾਵਾਂ ਵੀ ਮੰਗਾ ਮੰਗਾ ਪੀਂਦੇ ਸਾਡੇ ਕੋਲੋਂ ਤੇ ਸਾਡਾ ਗਰਦਾਰੀ ਵੀ ਕਰਨ ਦੇ ਕੰਜਰ।
ਕਦੋਂ ਦੇ ਬੈਠੇ ਉੱਥੇ, ਕਦੋਂ ਦੇ ਬੈਠੇ?
ਇਹ ਪਰਸੋਂ ਚੌਥੇ ਦੇ ਬੈਠੇ ਹੋਏ ਆ, 3-4 ਦਿਨ ਹੋ ਗਏ।
ਇਹ ਮੁੰਡੇ ਨੂੰ ਕਿਉਂ ਲੈ ਗਏ ਆ ਹੁਣ?
ਜੀ, ਇੱਥੇ ਲੰਗਰ ਲਾਇਆ ਹੋਇਆ ਸੀ ਵੀ ਲੰਗਰ ਕਿਉਂ ਲਾਇਆ ਹੋਇਆ।
ਇਹ ਜੀ ਧੱਕਾ ਕੀਤਾ ਜੀ?
ਹੋਰ ਧੱਕਾ ਹੀ ਕਰਦੇ ਪਿਆ, ਧੱਕਾ ਹੀ ਕਰਦੇ ਪਿਆ। ਗਰੀਬਾਂ ਨਾਲ ਕਿਉਂ ਕਰਦੇ ਪਿਆ ਧੱਕਾ? ਇਹ ਨਾ ਕਰਨੇ ਧੱਕਾ। ਹਲੇ ਤੇ ਪਾਰਟੀ ਬਣੀ ਵੀ ਨਹੀਂ, ਪਹਿਲਾਂ ਹੀ ਆਖਰ ਚੱਕ ਲਈ ਇਹਨਾਂ ਨੇ।
ਆਮ ਲੋਕਾਂ ਨੇ ਅਸੀਂ ਨਹੀਂ ਧੱਕਾ ਕਰਦੇ।
ਹਾਂ, ਐਵੇਂ ਨਹੀਂ ਕਰਦੇ ਧੱਕਾ, ਧੱਕਾ ਹੀ ਹੁੰਦਾ ਵਾ। ਮੇਰੇ ਭਤੀਜਾ ਧੱਕਾ ਜਿਹਨੂੰ ਲੈ ਕੇ ਚੱਲੇ ਸੀ।
ਕੇਜਰੀਵਾਲ ਕਹਿੰਦੇ ਧੱਕਾ ਕਰਦੀ ਨਹੀਂ ਸਾਡੀ।
ਹਾਂ, ਐਵੇਂ ਨਹੀਂ ਕਰਦੀ ਹੈਗੀ ਵੀ। ਫਿਰ ਕਿਉਂ ਆਈ ਪੁਲਿਸ? ਜੇ ਧੱਕਾ ਨਹੀਂ ਕਰਦੇ, ਪੁਲਿਸ ਕਿਉਂ ਆਈ ਹੈ ਫਿਰ? ਫਿਰ ਆਣੀ ਨਹੀਂ ਚਾਹੀਦੀ ਪੁਲਿਸ ਇੱਥੇ।
ਉਹੀ ਧੱਕਾ ਕਰਨ ਕੇਸਰੀ ਵਾਰੀ, ਉਹ ਧੱਕਾ ਕਰਵਾਉਣ ਡਿਆ।
ਹਾਂਜੀ।
ਨਹੀਂ ਆਉਣੀ।
ਬੇਨਜਾਇਜ਼ ਕਰਦੇ ਨੇ ਪੁਲਿਸ ਵਾਲੇ, ਤਾਂ ਫਿਰ ਬੇਇੱਜ਼ਤੀ ਕਰਾਣੀ ਪੁਲਿਸ ਵਾਲਿਆਂ ਨੇ।
ਧੱਕਾ ਕੀਤਾ ਇੱਥੇ?
ਧੱਕਾ ਕੀਤਾ ਉਹਨਾਂ ਨੇ।
ਵਰਗਾ ਧੱਕਾ, ਬਹੁਤ ਜ਼ਿਆਦਾ ਧੱਕਾ ਕਰ ਰਹੇ ਆ।